ਟੋਲ ਪਲਾਜ਼ੇ ਬੰਦ ਕਰਾਤੇ, 60 ਲੱਖ ਰੁਪਇਆ ਪੰਜਾਬੀਆਂ ਦਾ ਇੱਕ ਦਿਨ ਦਾ ਬਚਣ ਲੱਗ ਗਿਆ ਜੀ।
ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਟੋਲ ਪਲਾਜ਼ੇ ਬੰਦ ਕਰਵਾਏ। ਸਾਡੀਆਂ ਕਮਰਸ਼ੀਅਲ ਗੱਡੀਆਂ ਦੇ ਟੋਲ ਬਹੁਤ ਮਹਿੰਗੇ ਪੈਂਦੇ ਸੀ ਤੇ ਉਹ ਟੋਲ ਸਾਡੇ ਬਚਣ ਲੱਗ ਗਏ, ਜਿਨ੍ਹਾਂ ਨਾਲ ਸਾਡੀ ਸੇਵਿੰਗ ਹੋਣ ਲੱਗ ਗਈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ।
ਪੰਜਾਬ ਸਰਕਾਰ ਨੇ ਜੋ ਟੋਲ ਟੈਕਸ ਬੰਦ ਕੀਤੇ ਹਨ, ਸਾਨੂੰ ਉਹਦਾ ਬਹੁਤ ਫਾਇਦਾ ਹੋਇਆ। ਪਹਿਲਾਂ ਅਸੀਂ ਦੂਜੇ ਤੀਜੇ ਦਿਨ ਜਾਂਦੇ ਸੀਗੇ, ਸਾਡੇ ਬਹੁਤ ਖਰਚਾ ਹੁੰਦਾ ਸੀਗਾ। ਹੁਣ ਉਹੀ ਪੈਸੇ ਸਾਡੇ ਸੇਵ ਹੋਣ ਲੱਗ ਗਏ, ਅਸੀਂ ਘਰ ਦੇ ਕੰਮਾਂ ਵਾਸਤੇ ਯੂਜ਼ ਕਰਨ ਲੱਗੇ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
19 ਟੋਲ ਪਲਾਜ਼ੇ ਬੰਦ ਹੋ ਗਏ ਆਪਣੇ, ਜਿਨ੍ਹਾਂ ਨੇ ਐਕਸਟੈਂਸ਼ਨ ਵੀ ਮੰਗੀ ਸੀ। ਅਸੀਂ ਕਿਹਾ ਵੀ ਜਿੰਨਾ ਚਿਰ ਤੁਹਾਡਾ ਐਗਰੀਮੈਂਟ ਸੀ ਤੁਸੀਂ ਜਾਓ, ਬਸ ਬਹੁਤ ਹੋ ਗਿਆ, ਤੁਸੀਂ ਆਲਰੇਡੀ ਬਹੁਤ ਕਮਾ ਚੁੱਕੇ ਹੋ, ਅਸੀਂ ਨਹੀਂ ਵਧਾਉਂਦੇ, ਐਕਸਟੈਂਸ਼ਨ ਨਹੀਂ ਦਿੰਦੇ।
ਪੰਜਾਬ ਸਰਕਾਰ ਨੇ ਨਿਭਾਏ ਬੋਲ, ਬੰਦ ਕਰਵਾਏ 19 ਟੋਲ।